ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਗੁਰਫਤਿਹ ਹੋ ਗਿਆ ਵਾ ਛੇ ਮਹੀਨਿਆਂ ਦਾ।
ਹਾਂਜੀ।
ਤੇ ਮੈਂ ਤਾਂ ਸੈਰਸ ਚੱਲਿਆ ਕੇਕ ਲੈਣ, ਤੇ ਬਾਕੀ ਕਿਸੇ ਨੂੰ ਨਹੀਂ ਅੰਦਰ ਪਤਾ ਕਿ ਆਪਾਂ ਕੇਕ ਲਿਆਉਣਾ ਵਾ ਜਾਂ ਕੱਟਣਾ ਵਾ ਜਾਂ ਨਹੀਂ ਕੱਟਣਾ। ਤੇ
ਉੱਦਾਂ ਆਏ ਅੱਜ ਆਪਾਂ ਵੀਡੀਓ ਬਣਾਉਣੀ ਸੀਗੇ ਤੇ ਪਰ ਮੈਨੂੰ ਮਾਮੂ ਕਹਿੰਦੇ ਵੀ ਅਸੀਂ ਕੇਕ ਕੱਟਣਾ, ਤੇ ਮੈਂ ਕਿਹਾ ਚਲੋ ਇਹਨਾਂ ਨੂੰ ਦੱਸਣਾ ਨਹੀਂਗਾ, ਅੱਜ ਅਸੀਂ ਤਾਂ ਸਰਪ੍ਰਾਈਜ਼ ਹੀ ਦੇਣਾ ਇਹਨਾਂ ਨੂੰ।
ਆਪਾਂ ਆਪਣੇ ਸੀਨ ਕਰਾ ਲਏ ਆ।
ਤੇ ਅਸੀਂ ਵਿਹਲੇ ਹੋ ਗਏ ਆ ਤੇ ਅਸੀਂ ਹੁਣ ਜਾ ਕੇ ਕਾਦੀਆਂ ਤੋਂ ਕੇਕ ਲਿਆਉਣੇ, ਆਰਡਰ ਤਾਂ ਦੇਤਾ ਵਾ, ਬਸ ਉੱਥੋਂ ਲੈ ਕੇ ਤੇ ਆਏ ਛੇਤੀ ਆ ਜਾਣਾ ਅਸੀਂ ਘੰਟੇ ਦੇ ਵਿੱਚ ਵਿੱਚ।
ਤੁਹਾਨੂੰ ਵਿਖਾਲਦੇ ਆਣ ਕੇ।
ਬਾਕੀ ਤੁਹਾਨੂੰ ਆ ਕੇ ਵਿਖਾਲਦੇ ਹਾਂ ਜੀ ਸਾਰਾ, ਤੇ ਜੁੜੇ ਰਹੋ ਸਾਡੇ ਨਾਲ ਹੀ। ਹਾਂਜੀ ਚਲੋ।
ਸੈਰਸ ਇਹਨੂੰ ਜਾ ਕੇ ਨਾ ਪਹਿਲੋਂ ਆਪਾਂ ਪੂਰਾ ਸੈੱਟ ਕਰਕੇ ਤੇ ਫੇਰ ਆਵਾਜ਼ ਮਾਰਨੀ ਆ।
ਫੇਰ ਮਾਰ ਮਾਰਦੇ ਉਹਨਾਂ ਨੂੰ।
ਆ ਜਾ।
ਚਲੋ।
ਉਹ ਜੀ ਆ ਗਏ।
ਉਹ ਤੁਸੀਂ ਕਿੱਥੇ ਗਏ ਸੀ ਓਏ?
ਓਏ ਆਪਾਂ ਕਿਤੇ ਜਾਣਾ, ਇੱਦਾਂ ਹੀ ਬਸ ਹੋ ਵੀ ਜਾਣਾ।
ਆ ਕੀ ਫੜਿਆ?
ਆ ਕੀ ਫੜਿਆ ਅੱਜ?
ਹੈਂ? ਵੇਖ ਲਓ, ਉਹੀ ਕੰਮ ਹੋਇਆ ਜੀ ਤੁਹਾਡਾ।
ਹਾਂ ਚਲੋ ਕੋਈ ਨਹੀਂ।
ਕੀ ਆ?
ਉਦਾਂ ਹੀ ਕੇਕ ਕੇਕ ਜਿਹੜਾ ਹੁੰਦਾ ਆਪਾਂ ਉਹਦੇ ਖਾਣੇ ਵਾਸਤੇ।
ਅੱਜ ਕੇਕ ਲੈ ਕੇ ਆਏ ਆ।
ਤੁਸੀਂ ਕਿਸੇ ਚੀਜ਼ ਦੀ ਸਰਪ੍ਰਾਈਜ਼ ਨਾ ਰਹਿਣ ਦਿਓ ਚੰਗਾ।
ਅਸੀਂ ਤੇ- ਅਸੀਂ ਤਾਂ ਸਰਪ੍ਰਾਈਜ਼ ਬਣਾਉਣੇ, ਸਰਪ੍ਰਾਈਜ਼ ਰਿਹਾ ਅੰਦਰ।
ਪਤਾ ਲੱਗਣਾ ਹੀ ਕਿ ਦੱਸ ਜੇ ਲਿਆਉਣਾ ਹੀ ਕੇਕ ਤਾਂ ਦੱਸ ਕੇ ਚੱਲ ਜਾਂਦੇ।
ਪਤਾ ਕੀ
ਯਾਰ ਆਪਾਂ ਕੁਛ ਹੋਰ ਸੋਚਿਆ ਸੀ ਕਿ ਤੁਹਾਨੂੰ ਸਰਪ੍ਰਾਈਜ਼ ਦਵਾਂਗੇ, ਤੁਸੀਂ ਪਹਿਲਾਂ ਅੰਦਰ ਬੈਠੇ, ਬਾਹਰ ਘਰ ਨੂੰ ਆ ਗਏ ਤੁਸੀਂ।
ਆਪ
ਪਤਾ ਕੀ ਲਾਈਟ ਬੰਦ ਹੋ ਗਈ ਤਾਂ ਆਪਾਂ ਬਾਹਰ ਆ ਗਏ।
ਲਾਈਟ ਬੰਦ ਹੋ ਗਈ। ਕੋਈ ਗੱਲ ਨਹੀਂ ਆ।
ਚਲੋ ਫਿਰ ਆ ਜਾਓ
ਆਓ ਫਿਰ ਡਰਾਈਵ ਰੂਮ ਜਾਓ ਫਿਰ।
ਚਲੋ ਚਲੋ।
ਚਲੋ ਜੀ, ਕੇਕ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਚਲੋ ਜੀ।
ਆ ਜਾਓ ਇੱਥੇ ਆ ਜਾਓ।
ਅੱਜ ਵਾ ਸਾਡੇ ਨਿੱਕੇ ਜੇ ਗੁਰਫਤਿਹ ਦਾ ਛੇ ਮੰਥ ਬਰਥਡੇ।
ਹਾਂਜੀ ਹਾਂਜੀ।
ਤੇ ਇਹ ਅਸੀਂ ਅੱਜ ਬਣਾਉਣ ਡਏ ਸੀ ਵੀਡੀਓ, ਤੁਗਲਵਾਲਾ ਜੇ ਸਾਰੇ ਇਕੱਠੇ ਹੋਏ ਤੇ ਵੀਡੀਓ ਬਣਾਉਂਦੇ ਬਣਾਉਂਦੇ ਸਨੀ ਨੇ ਆਰਡਰ ਕੀਤਾ ਕੇਕ, ਤੇ ਹੁਣ ਆਪਾਂ ਇਹਦਾ ਛੇ ਮੰਥ ਬਰਥਡੇ ਜਿਹੜਾ ਸੈਲੀਬ੍ਰੇਟ ਕਰਨ ਲੱਗੇ ਆ।
ਸਾਨੂੰ ਪਤਾ ਹੀ
ਸਾਰੇ ਜਾਣੇ ਨਾ ਦੋ ਦਵਾਵਾਂ ਸਾਡੇ ਗੁਰਫਤਿਹ ਨੂੰ ਹੈ।
ਬਿਲਕੁਲ ਜੀ, ਛੇ ਛੇਤੀ ਵੱਡਾ ਹੋਵੇ ਹੈ।
ਮਾਲਕ ਲੰਮੀ ਲੰਮੀ ਉਮਰ ਕਰੇ ਮੇਰੇ ਪੁੱਤ ਦੀ, ਤੰਦਰੁਸਤੀ ਬਖਸ਼ੇ, ਸਾਰੇ ਜਾਣੇ ਗੁੱਡ ਵਿਸ਼ੇਸ਼ ਭੇਜੋ।
ਜਦੋਂ ਦਾ ਹੋਇਆ ਸਾਡੇ ਵਾਸਤੇ ਤਾਂ ਸਾਰੇ ਦਿਨ ਸਪੈਸ਼ਲ ਹੀ ਆ।
ਇਹ ਤੇ ਗੱਲ ਹੈ।
ਹਨਾ?
ਹਾਂਜੀ ਹਾਂਜੀ।
ਹਰ ਦਿਨ ਸਪੈਸ਼ਲ ਗਿਆ।
ਚਲੋ ਹੁਣ ਛੇ ਮਹੀਨੇ ਦਾ ਹੋ ਗਿਆ, ਸਾਰੇ ਕਹਿੰਦੇ ਵੀ ਅੱਜ ਮਤਲਬ ਚਲੋ ਵੀ ਸੈਲੀਬ੍ਰੇਟ ਕਰੀਏ ਆਪਾਂ।
ਲੈ ਗਿਫਟ ਆ ਗਿਆ। ਵਾਓ, ਚੱਲ thank you ਕਰਦੇ।
ਆ ਜਾ।
ਅਸੀਂ ਪਰਮਾਤਮਾ ਦਾ ਬੜਾ ਬੜਾ ਧੰਨਵਾਦ ਕਰਦੇ ਹਾਂ ਵੀ ਜਿੰਨਾਂ ਨੇ ਸਾਨੂੰ ਇਹ ਦਾਤ ਬਖਸ਼ੀ ਹੈ ਪੁੱਤਰ ਦੀ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਤੇ ਪਰਮਾਤਮਾ ਜਿਨ੍ਹਾਂ ਦੇ ਨਹੀਂ ਹੈ ਸਾਰਿਆਂ ਨੂੰ ਦੇਵੇ।
ਬਿਲਕੁਲ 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 ਸਹੀ ਗੱਲ ਹੈ ਜੀ।
ਸਹੀ ਗੱਲ ਵਾ ਆਪਣਾ।
ਬਾਕੀ ਸਾਡੇ ਰਿਸ਼ਤੇਦਾਰਾਂ ਨੂੰ ਬੜਾ ਚਾਅ ਵਾ।
ਇੱਥੇ ਆ ਜਾ।
ਚਲੋ ਕਈ ਲੋਕ ਦੁਖੀ ਵੀ ਹੈਗੇ ਆ, ਕੋਈ ਉਹਨਾਂ ਦਾ ਧੰਨਵਾਦ ਵਾ।
ਹਾਂਜੀ ਹਾਂਜੀ।
ਤੇ ਕੋਈ ਗੱਲ ਨਹੀਂ, ਪਰਮਾਤਮਾ ਚੜ੍ਹਦੀ ਕਲਾ ਕਰੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਾਲਕ ਤੇ ਡੋਰੀਆਂ ਸੁੱਟੀ ਦੀਆਂ ਵਾ ਤੇ ਬੱਚਿਆਂ ਦੀ ਮਾਲਕ ਲੰਮੀ ਲੰਮੀ ਉਮਰ ਕਰੇ।
ਆ ਮੁੰਡੇ ਕੱਢੀਏ ਨਿਕਲ ਜਾਂਦੀਆਂ ਨਾ।
ਨਹੀਂ, ਫੂਕ ਮਾਰ ਲੈਂਦੇ ਨਾ। ਚਲੋ।
ਤੇ ਚਲੋ ਕਰੋ ਫਿਰ।
ਚਲੋ ਬਈ, ਮਾਰੋ ਫੂਕ।
ਹਾਂ, ਪਿਘਲ ਚਲੋ ਪੰਤ, ਫੂਕ ਮਾਰੀਏ। ਚਲੋ ਗੁਰਫਤਿਹ ਮਾਰੋ। ਚਲੋ, one two three. Happy birthday to you, happy birthday to you. ਚੱਲ ਪੰਤ ਫੜ। ਚਲੋ।
ਯਾਰ, ਟਿਊਨ ਤੇ ਚੰਗੀ ਹੜ ਗਏ ਤੇ।
ਫੇਰ ਕਰ ਦੋਗੇ। Happy birthday to you, happy birthday to you.
Fateh.
Hello.
ਆਹ ਗੁਰ ਗੁਰਫਤਿਹ ਨੂੰ ਪਹਿਲੀ ਵਾਰ ਵਿੱਚ ਖਾ ਵੀ ਦਿੱਤਾ ਆਪਾਂ ਨਾ। ਅੱਗੇ ਦੁੱਧ ਹੀ ਪੀਤਾ ਸੀ।
ਹਾਂ ਹਾਂ ਹਾਂ।
ਹੁਣ ਅੱਜ ਤੋਂ ਦਾ ਪੂਰਾ ਮਤਲਬ ਡਾਈਟ ਵੀ ਚਾਲੂ ਹੋ ਜਾਏਗੀ ਤਾਂ ਸੇਬ ਦਵਾਂਗੇ ਆਪਾਂ ਹਨਾ।
ਸਭ
ਫਰੂਟ ਚਾਲੂ ਕਰਾਂਗੇ।
ਅੱਜ ਤੋਂ ਸਟਾਰਟਿੰਗ ਕਰੋ ਇਹਦੀ।
ਖਾ ਲਓ, ਖਾ ਲਓ।
ਦਲੀਆ ਵਗੈਰਾ।
ਨਾਲੇ ਨਾਲੇ ਜਿੰਨਾਂ ਦੀ ਗੁੜਤੀ ਹੈ ਤੇ ਡਾਈ ਫੱਕੀਆਂ ਜੋ।
ਤੇ ਮਾੜਾ ਮਾੜਾ ਦੇਣਾ।
ਬਾਕੀ ਗੁਰਤੀ ਭਾਈ ਦੇ ਸਰਦੀ ਆ। ਇਹ ਆਂਦੇ ਵੀ ਅਸੀਂ ਆਹ ਚੀਜ਼ ਨਹੀਂ ਖਾਣੀ, ਇਹ ਨਹੀਂ ਕਦੀ ਨਹੀਂ ਦੇਖਣਾ ਕਿਹਾ। ਜੋ ਆਵੇ welcome ਹੀ ਆ।
ਜੋ ਆਵੇ ਰਾਜੀ ਜਾਵੇ।
ਜੋ ਜੀ ਹੈ ਬਸ ਠੀਕ ਹੈ।
ਆਜਾ ਮੰਮੀ।
ਕਈ ਬੰਦੇ ਤੇ ਕਰਦੇ ਆ ਨੁਕਸ ਬਿੱਲੀਆਂ ਖਾਣ ਲੱਗਿਆ, ਇਹ ਆਊ ਆ ਫਲਾਣ ਵਾ, ਠੀਕ ਵਾ, ਉਹ ਜੇ ਆ।
ਆ ਵਾ ਮੇਰੀ ਮਾਂ।
ਬਿਲਕੁਲ।
ਲਓ ਜੀ, ਆਪਾਂ ਮੈਨੂੰ ਕੇਕ ਖਵਾ ਦਈਏ। ਚਲੋ ਆ ਕਰੋ ਬੇਟਾ, ਆ ਕਰੋ ਆ ਬਸ।
ਚਲੋ ਖਾ।
ਸਨੀ ਆ ਜਾਓ।
ਮੰਮੀ, ਇੱਥੇ ਆ ਜਾਓ।
ਆ ਤਾਂ ਸਾਰੇ ਕਰਾਓ ਮੂੰਹ ਜੁਠਾਣ।
ਖਾਓ ਕੇਕ, ਖਾਣਾ ਖਾਓ, ਖਾਣਾ ਖਾਓ ਸਾਨੂੰ ਕੇ।
ਇਹ ਗੱਲਬਾਤ ਵੀ ਕਰੋ ਦੀਦੀ ਹੁਣ।
ਅ- ਅੱਜ ਤੋਂ ਗੱਡੀ ਚਾਲੂ ਜਾਂਦੀ ਖਾਣ ਪੀਣ ਵਾਲੀ।
ਵੇਖੋ।
ਚਮਚਾ ਲੈਣ ਜਦੀ।
ਇਹ ਮਾਸੀ ਦਾ ਬੜਾ ਪਿਆਰਾ ਜੇ। ਸਾਰਿਆਂ ਦਾ ਬਹੁਤ ਪਿਆਰਾ ਵਾ।
ਸਾਰਿਆਂ ਦਾ ਬੜਾ ਪਿਆਰਾ।
ਹਾਂਜੀ।
ਅੱਛਾ।
ਗੁਰਫਤਿਹ ਨੂੰ ਨਾ ਬੜਾ ਪਿਆਰ ਮਿਲਦਾ, ਸਾਰਿਆਂ ਨੂੰ ਬੜਾ ਪਿਆਰ।
ਇਹ ਰਹਿਣ ਥੋੜਾ ਹੀ ਥੋੜਾ ਹੀ।
ਨਹੀਂ, ਬਸ ਬਸ ਬਸ, ਬਹੁਤ ਬਹੁਤ ਬਹੁਤ।
ਪੰਥ ਨੂੰ ਖਵਾ ਦੋ ਮੰਮੀ।
ਅੰਦਰੋਂ ਬਦਲ ਨੂੰ ਕਰ।
ਉਹ ਚੁੰਬੜੀ ਆ ਲੈ, ਤੇਰੇ ਕੰਮ ਦੀ ਚੀਜ਼ ਹੈ।
ਇਹਦਾ ਰਮਾਲ ਕਿੱਥੇ ਆ ਦਲਜੀਤ ਫੜੀ?
ਆ ਵੇਖਿਆ ਹੈਗਾ ਮੇਰੇ ਕੋਲ।
ਮੇਰੀ ਗੱਲ ਸੁਣੋ ਭਾਈ।
ਕੰਮ ਦੀ ਚੀਜ਼ ਹੈ।
ਨਹੀਂ, ਬਾਹਰੀ ਚੋਕਲੇਟ ਤੇ ਹੈ ਨਾ, ਉਹਦੇ ਵਾਸਤੇ ਆ ਵੀਡੀਓ ਬਣਾ ਲਿਆ ਵਿਚਾਰਾ ਪਸੀਨੋ ਪਸੀਨੇ ਹੋਇਆ ਪਿਆ।
ਹਾਂ, ਇਹ ਉਹਦੇ ਦੇ।
ਇਹ ਇਹ ਮੇਰਾ ਆਦੀ ਬਣਦਾ ਵਾ ਕਿ
ਨਹੀਂ ਨਹੀਂ, ਇਹ ਹੁਣ ਮੇਰਾ।
ਗਰਮੀ ਬਹੁਤ ਜ਼ਿਆਦੀ ਹੈ ਪਤਾ।
ਇਹ ਸਾਂਭ ਛੜੇ ਹੋਏ।
ਚਾਕਲੇਟ।
ਜੀਵਨ ਜੋਤ ਆਇਓ
ਜੀ ਆਪਾਂ ਵੀ ਕੇਕ।
ਆ ਜਾਓ ਭਾਜੀ।
ਦਲਜੀਤ ਨਹੀਂ ਆਈ।
ਲੈ ਵੀ ਇਹ ਜੇ ਸਾਡਾ ਨਿਗਾਹ ਜਿਹਾ ਪੁੱਤ।
ਜੀ ਨਹੀਂ।
ਮਹਾਰਾਜ ਦੀ ਲੰਮੀ ਲੰਮੀ ਉਮਰ ਕਰੇ ਹੈ।
ਪੰਥ।
ਛੇਤੀ ਛੇਤੀ ਜਵਾਨ ਹੋਵੇ।
ਕੇਕ ਜੰਮੀ ਆ?
ਲਓ ਜੀ।
ਕਿੰਨਾ ਕੁ ਜੰਮੀ ਕੇਕ?
ਹਾਏ ਹਾਏ।
ਦੱਸ ਦੇ ਯਾਰ।
ਆ ਲੈ, very good, very good, very good.
ਸ਼ਾਦ ਆ।
ਨਹੀਂ ਨਹੀਂ, ਖਾ ਲੈ, ਖਾ ਲੈ।
ਗੁਰਫਤਿਹ।
ਨਹੀਂ ਖਾ ਲੈ।
ਵਿਚਾਰੇ ਬਚ ਗਏ ਭਾਜੀ, ਸਿਆਮੇ ਠੰਡਾ ਹੋ ਗਿਆ ਯਾਰ। ਅੱਗੇ ਵਿਚਾਰਾ ਦੁ- ਦੁੱਧ ਹੀ ਗਲਾ ਪੀਂਦਾ ਸੀ, ਹੁਣ
ਨਹੀਂ ਨਹੀਂ, ਕੋਈ ਗੱਲ
ਹੁਣ ਮੈਨੂੰ ਇਹ ਵੀ ਚੀਜ਼ਾਂ ਖਵਾ ਲੱਗਣ ਡਈ ਹੈ ਨਾ ਅੱਜ ਵੀ ਵੱਖਰਾ ਟੇਸਟ।
ਬਿਜਲਾ ਕੱਢ ਕੇ ਮੈਨੂੰ ਦੇ ਦੇ।
ਉਹ ਲੈਣਾ, ਲੈ ਲਾ, ਲੈ ਲਾ।
ਉਹਦਾ ਪੜਦਾ ਹੋਣਾ ਜੇਸੀਬੀ ਲਾ ਕੇ।
ਕਿਉਂ ਗੁਰਫਤਿਹ, ਸਵਾਦ ਆਇਆ? ਉਹ ਗੁਰਫਤਿਹ, ਉਹ ਸਵਾਦ ਆਇਆ?
ਉਹ ਤਾਂ ਫੇਰ
ਭਾਈ ਵੇਖ।
ਖਾਈ ਜਾਓ ਅੱਧਾ।
ਵਧੀਆ ਲੱਗਾ ਪੰਥਾਂ ਨੇ ਕਿਹਾ ਖਾਣ ਡਿਆ।
ਉਹਨੂੰ ਨਾ ਦਈ ਪੰਥ।
ਚੱਲ ਠੀਕ ਹੈ। ਹਾਂ।
ਨਹੀਂ, ਮੈਂ ਨਹੀਂ ਉਹ ਜ਼ਿਆਦਾ ਖਾ ਲੂ।
ਓਏ ਨਹੀਂ।
ਲੈਣ ਤੂੰ ਮਾੜਾ ਜਿਹਾ।
ਨਹੀਂ।
ਨਹੀਂ, ਸਾਰਿਆਂ ਕੋ ਆਸਤਾ ਯਾਰ ਬੜਾ।
ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ, ਮੈਂ ਸਹੀ ਅਸੀਂ ਇਹ ਗੱਡੀ ਦੀ ਲੋੜ ਪਾਓ।
ਜ਼ਿਆਦਾ ਫਿਰ।
ਬਹੁਤ ਵਾਹ ਜੀ।
ਕੇਕ ਖਾਧਾ? ਕੇਕ ਖਾਧਾ ਅੱਜ? ਅੱਜ ਕੇਕ ਖਾਧਾ ਮੇਰੇ ਪੁੱਤ ਨੇ।
ਵਧੀਆ ਫਿਊਚਰ
ਇਹ, ਇਹ, ਦੇਖੋ ਮਾਰਦਾ ਡਾਰੀਆਂ ਸਰ ਸਜਾ।
ਰੁਕੇ ਜੀ, ਇੱਕ ਫੋਟੋ ਖਿੱਚੀਏ। ਗੁਰਫਤਿਹ, ਗੁਰਫਤਿਹ।
ਉਹ ਤੋਂ ਸਾਈਡ ਤੋਂ ਸਾਈਡ ਤੋਂ, ਉਹਦੇ ਸਾਈਡ ਤੋਂ ਫੋਟੋਆਂ ਖਿੱਚੀ ਆ।
ਉਹਦਾ ਮੂੰਹ ਸਾਫ਼ ਕਰ ਲੈ।
ਖਿੱਚ।
ਨਹੀਂ, ਕੋਈ ਨਹੀਂ, ਕੋਈ ਨੀ। ਚੱਲ ਬਸ।
ਸਾਈਡ ਤੋਂ ਫੋਟੋਆਂ ਖਿੱਚੀ ਆ ਭਾਵੇਂ।
ਗੁਰਫਤਿਹ, ਕੇਕ ਕਿੱਥੇ ਆ?
ਚਲੋ ਜੀ, ਗੁਰਫਤਿਹ ਹੋ ਗਿਆ।
ਇਹ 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 ਵੇਖ।
ਚੁੱਕਣ ਨੂੰ ਫਿਰਦਾ ਭਾਜੀ ਕੇਕ।
ਹੈਂ?
ਚੁੱਕਣ ਨੂੰ ਫਿਰਦਾ।
ਇਹ ਤਾਂ ਗੱਲ ਹੈਗੀ।
ਪਤਾ ਕੀ, ਫਸਟ ਟਾਈਮ ਖਾਧਾ ਨਾ ਨੇ ਕੁਛ ਨੂੰ ਸਵਾਦ ਲੱਗਾ, ਵਧੀਆ ਲੱਗਾ ਹਨਾ। ਤੇ
ਨਾ ਭਾਊ।
ਉਹਦੇ ਖਾ।
ਇਹਨੇ ਵੀਡੀਓ ਬਣਾਉਣਾ।
ਆ ਜਾ, ਆ ਜਾ, ਬਣਾਉਣਾ ਬਣਾਉਂਦਾ ਆ ਜਾ।
ਮਾਸਟਰ ਜੀ, ਹੈਲਪ ਕਰੋ ਮੇਰੀ।
ਗੁੰਗਾ ਫੜਾਓ, ਉਹਦਾ ਟਾਈਮ ਹੈ ਨਹੀਂ ਕਹਿੰਦਾ।
ਇਹ ਮੈਂ ਆਪਣੇ ਪੁੱਤ ਨਾਲ ਕੀਤਾ ਸੀ ਵਾਦਾ।
ਹਾਂ, ਠੀਕ ਹੈ, ਠੀਕ ਹੈ।
ਠੀਕ ਆ।
ਅੱਛਾ, ਇੱਕ ਵਾਰੀ ਅੰਦਰ।
ਸਾਰੇ ਖਾਂਦਾ ਨਾ, ਮੇਰੇ ਲਈ ਬਚਾਇਆ ਹੀ ਨਹੀਂ।
ਨਹੀਂ ਨਹੀਂ, ਮੈਂ ਖਾ ਲਿਆ ਵਾ।
ਇਹਨੂੰ ਦੇ ਤਾ ਉਹਦਾ ਬਿਸਕੁਟ ਜਿਹਾ ਲਗਾ ਦਿੱਤੇ।
ਦੇਤਾ ਹੀ।
ਲੈ ਫਿਰ।
ਚੱਲ ਠੀਕ ਹੈ, ਠੀਕ ਹੈ।
ਉਹ ਆਂਦਾ ਮੈਂ
ਗੁਰਫਤਿਹ ਨੇ ਕੁਰਸੀ ਦੇਤੀ ਆ। ਸਿਆਰਸ ਨੇ ਮੈਂ ਦਿੱਤੀ।
ਇਹ ਆ ਵੀ ਸਾਰੇ ਜਾਣੇ ਆਪਣੇ ਕਮੈਂਟ ਕਰਕੇ ਦੱਸਿਓ ਵੀ ਗੁਰਫਤਿਹ ਹੁਣ ਅੱਗੇ ਨੂੰ ਸਿਆਣਾ ਹੋ ਗਿਆ ਨਾ ਹੈ, ਤੇ ਹੁਣ ਹਰ ਚੀਜ਼ ਖਾ ਲਿਆ ਕਰੂਗਾ।
ਲਾਈਟ ਦੀ।
ਹੁਣ ਸਾਰਾ ਕੁਝ ਖਾਇਆ ਕਰਨਾ ਇਹਨੇ। ਅੱਜ ਅੱਜ ਕੇਕ ਟੇਸਟ ਕਰ ਲਿਆ ਵਾ।
ਥੋੜ੍ਹਾ ਥੋੜ੍ਹਾ ਹੈ। ਠੀਕ ਠੀਕ।
ਤੇ ਹੁਣ ਬਾਕੀ ਚੀਜ਼ਾਂ ਹੌਲੀ ਹੌਲੀ ਸਾਰੀਆਂ ਸ਼ੁਰੂ ਕਰ ਦੇਣੀਆਂ ਇਹਦੀਆਂ ਹਨਾ। ਤੇ ਧਿਆਨ ਵੇਖ ਲਓ ਕੇਕ ਵਿੱਚ।
ਰਾਤੀ ਨਾ ਭਰਾ ਬਾਬਾ ਖਾਂਡੇ ਸੀ।
ਅੱਛਾ।
ਇਹਦਾ ਲਾ ਮੜ ਜਾ ਮੂੰਹ ਲਾਇਆ।
ਹਾਂ ਹਾਂ।
ਮੂੰਹ ਲਾ ਕੇ ਪਿੱਛੇ ਕਰ ਲਿਆ, ਕਹਿੰਦਾ ਵੀ ਨਹੀਂ, ਮੈਨੂੰ ਦੇ ਹੁਣ।
ਦੋ ਹੱਥਾਂ ਨਾਲ ਮੇਰਾ ਹੱਥ ਫੜ ਲਿਆ।
ਖੋਵੇ ਏਡਾ ਕਰਕੇ ਜਾ ਕੇ ਖੋਵੇ।
ਠੀਕ ਠੀਕ।
ਕੇਲਾ ਨਹੀਂ ਪਸੰਦ ਆਇਆ।
ਮੂੰਹ ਸਾਫ਼ ਕਰ।
ਆਲੂ ਬੁਖਾਰਾ ਖਵਾਇਆ ਇੱਕ ਦਿਨ, ਉਹ ਵਧੀਆ ਖਾਧਾ ਇਹਨੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਗੁਰਫਤਿਹ, ਗੁਰਫਤਿਹ।
ਅੱਜ ਦਸ ਸਾਲ ਤੋਂ ਬਾਅਦ ਵਿਆਹ ਕਰੂ ਹੜੇ ਲੱਗੇ।
ਤੇ ਬਰਾਬਰ ਹੀ ਕਰਿਆ ਕਰੂਗਾ ਖਾਣ ਪੀਣ ਲਈ।
ਭਰਾਓ ਭਰਾਓ।
ਹਾਂਜੀ।
ਦੱਸੋ ਥੋੜੀ ਬਹੁਤੀ ਗੱਲਾਂ ਬਾਤਾਂ ਆਪਣੇ
ਉਹ ਤੋਂ ਦੇ ਨਾ ਮਾਰਦੇ।
ਆਪਣੇ ਪਿਆਰ ਕਰਨ ਵਾਲਿਆਂ ਨੂੰ।
ਸਹੀ ਗੱਲ ਹੈ।
ਕਰ ਦਨੇ ਕਰ ਦਨੇ ਹੋਇਆ।
ਗੁਰਫਤਿਹ ਬਾਰੇ ਕੀ ਦੱਸਾਂ ਨਾ, ਤੇ ਨਾਲ ਨਾਲ ਦੱਸਦੀ ਨਹੀਂ ਆ ਸਾਰਿਆਂ ਨੂੰ ਮੈਂ ਤੇਰੇ ਬਾਰੇ।
ਸ਼ਰਾਰਤਾਂ ਕਰਦਾ।
ਸਾਰਿਆਂ ਨੂੰ ਪਤਾ ਹੁਣ ਤੇ ਸ਼ਰਾਰਤੀ ਬਹੁਤ ਹੋ ਗਿਆ ਵਾ।
ਹਾਂ ਹਾਂ।
ਹਰ ਚੀਜ਼ ਨੂੰ ਹੁਣ ਸਮਝਦਾ ਵਾ।
ਹੂੰ ਹੂੰ।
ਤੇ ਚਲੋ ਇਹ ਹੈ ਕਿ ਜੋ ਜੋ ਵੱਡਾ ਹੋ ਜਾਣਾ, ਹਰ ਚੀਜ਼ ਦਾ ਪਤਾ ਲੱਗੀ ਜਾਣਾ। ਹੁਣ ਅੱਗੇ ਨੂੰ ਬੜਾ ਪਤਾ ਲੱਗਣ ਲੱਗ ਪਿਆ ਇਹਨੂੰ।
ਹਾਂਜੀ ਹਾਂਜੀ।
ਪਹਿਲਾਂ ਤਾਂ ਵਿਚਾਰਾ ਬਸ ਲੰਮੇ ਪਿਆ ਰਹਿੰਦਾ, ਉਹਨੇ ਦੁੱਧ ਦੇਣਾ, ਪੀ ਲੈਣਾ, ਸੌ ਜਾਣਾ।
ਹਾਂ।
ਹੁਣ ਤੇ ਆਂਦਾ ਵੀ ਰਾਤ ਨੂੰ ਮੈਨੂੰ ਵੀ ਸਵਾਲਣ ਵਾਲੇ ਹੁੰਦੇ ਕੌਣ ਜੇ, ਬੜਾ ਅਲਾਰਮ ਲੱਗਾ ਆ ਆ।
ਇਹ ਤਾਂ ਮੈਂ ਰਾਖੀ ਵੱਧ ਗਈ ਬੜੀ ਜਾਂਦੀ ਹੈ।
ਅੱਗੇ ਭਾਜੀ ਇੱਕ ਪਲਟੀ ਮਾਰਦਾ ਸੀਗਾ, ਹੁਣ ਦੋ ਤਿੰਨ ਇਕੱਠੀਆਂ ਮਾਰ ਲੈਂਦਾ ਵਾ।
ਭਾਜੀ ਬੜੀ
ਠੀਕ ਹੈ, ਠੀਕ ਹੈ।
ਅੱਗੇ ਹੁਣ ਸਰਾਣੇ ਲਾਏ ਹੁੰਦੇ ਜਾਂ ਕੰਬਲ ਇਕੱਠੇ ਕਰ ਕਰ ਲਾਏ ਹੁੰਦੇ ਅੱਗੇ। ਕਿਉਂਕਿ ਕੰਮ ਵੀ ਕੋਈ ਨਾ ਕੋਈ ਕਰਨਾ ਪੈਂਦਾ ਫਿਰ ਜਾਂ ਮੈਂ ਲੱਗ ਜਾਂ ਕੋਈ ਸਿੰਦਰ ਲੱਗ।
ਕੰਮ ਪੈਂਦਾ, ਪੈਂਦਾ।
ਸਪੂਨ ਲੈ ਕੇ ਪੁੱਤ, ਚਮਚ ਲੈ ਕੇ ਆ, ਤੇ ਨਾਲ ਕੋਲੀ ਲੈ ਕੇ ਆ।
ਉਹ ਲੈ ਉਹਨਾਂ ਖਾ ਲਾ ਕਰ।
ਕੋਲੀ ਲੈ ਕੇ ਕੋਲੀ
ਜਾ, ਨਾਲੇ ਕੋਲੀ ਲੈ ਆ। ਦਲਜੀਤ ਲੈ ਆਓ।
ਹਾਂਜੀ।
ਹਾਂਜੀ ਗੁਰਫਤਿਹ ਕਿਸ ਤਰ੍ਹਾਂ ਫਿਰ?
ਜੀ ਕੇਕ ਹੋਰ ਖਾਣਾ ਗੁਰਫਤਿਹ? ਹੋਰ ਕੇਕ ਖਾਣਾ? ਆ ਦੇਖ।